ਫਗਵਾੜਾ ਨਜ਼ਦੀਕ ਪਿੰਡ ਪਾਂਸਟਾ ਵਿਖੇ ਕਿਸੇ ਅਣਪਛਾਤੇ ਵਾਹਨ ਵੱਲੋਂ ਮੋਟਰਸਾਈਕਲ ਸਵਾਰ ਇੱਕ ਨੌਜਵਾਨ ਨੂੰ ਟੱਕਰ ਮਾਰ ਕੇ ਫਰਾਰ ਹੋ ਜਾਣ ਦੀ ਸੂਚਨਾ ਮਿਲੀ ਹੈ। ਇਸ ਹਾਦਸੇ ਵਿੱਚ ਜਿੱਥੇ ਕਿ ਮੋਟਰਸਾਈਕਲ ਚਾਲਕ ਨੌਜਵਾਨ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ, ਉੱਥੇ ਹੀ ਪਿੰਡ ਸਾਨੀ ਦੇ ਰਹਿਣ ਵਾਲੇ ਰਜਿੰਦਰ ਕੁਮਾਰ ਨੇ ਦੱਸਿਆ ਕਿ ਕਿਸੇ ਅਣਪਛਾਤੇ ਵਾਹਨ ਵੱਲੋਂ ਟੱਕਰ ਮਾਰੇ ਜਾਣ ਕਾਰਨ ਨੌਜਵਾਨ ਬੁਰੀ ਤਰ੍ਹਾਂ ਨਾਲ ਜ਼ਖਮੀ ਹਾਲਤ ਵਿੱਚ ਪਿਆ ਸੀ, ਜਿਸ ਨੂੰ ਉਸਨੇ ਪਿੰਡ ਖਲਿਆਣ ਦੇ ਰਹਿਣ ਵਾਲੇ ਇੱਕ ਹੋਰ ਵਿਅਕਤੀ ਦੀ ਮਦਦ ਨਾਲ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ।
ਮੈਂ ਜੀ ਪਾਂਸਟੇ, ਮੈਂ ਰਾਵਲਪਿੰਡੀ ਪੰਪ 'ਤੇ ਲੱਗਾ ਹੋਇਆ ਜੀ ਮੈਨੇਜਰ, ਅਤੇ ਮੈਂ ਬਾਹਰ ਰੋਟੀ ਲੈਣ ਆਉਂਦਾ ਪਿਆ ਸੀਗਾ ਤਾਂ ਦੇਖਿਆ ਉੱਥੇ ਇਹ ਮੁੰਡਾ ਉੱਥੇ ਐਕਸੀਡੈਂਟ ਹੋਇਆ ਪਿਆ ਸੀਗਾ ਜੀ।
ਕਿੱਥੇ ਪਿਆ ਸੀ ਸਰ ਇਹ?
ਇਹ ਪਾਂਸਟਾ ਮੋੜ 'ਤੇ ਪਿਆ ਸੀਗਾ ਜੀ।
ਠੀਕ ਹੈ ਜੀ।
ਹਾਂਜੀ, ਜਦੋਂ ਅਸੀਂ ਦੇਖਿਆ ਤਾਂ ਜੀ ਕੋਈ ਖੂਨ ਕਾਫੀ ਵਹਿ ਰਿਹਾ ਸੀ ਅਤੇ ਅਸੀਂ ਚੱਕਿਆ। ਇੱਕ ਮੇਰੇ ਆਹ ਭਾਜੀ ਹੁਣੀ ਸੀਗੇ ਕਲਿਆਣ ਤੋਂ, ਇਹ ਵੀ ਨਾਲ ਆਏ ਅਤੇ ਇਹਨਾਂ ਨੇ ਚੱਕਿਆ ਆਪਣੀ ਗੱਡੀ। ਕੋਈ ਤਿਆਰ ਨਹੀਂ ਸੀ ਗੱਡੀ 'ਚ ਲੈ ਕੇ ਆਉਣ ਨੂੰ, ਫਿਰ ਗੱਡੀ ਵਿੱਚ ਲੈ ਕੇ ਆਏ ਇਹਨਾਂ ਨੂੰ ਆਏ ਤਾਂ ਇੱਥੇ ਸਰਕਾਰੀ ਹੋਸਪਿਟਲ ਲੈ ਕੇ ਆਏ ਜੀ। ਕੋਈ ਸਾਈਡ ਮਾਰ ਕੇ ਚਲਾ ਗਿਆ।
ਤੇ ਪਤਾ ਲੱਗਾ ਸਰ ਕੁਛ ਵੀ ਕਿਹੜੇ ਵਾਹੀਕਲ ਨਾਲ ਵੱਜੀ ਹੈ ਜੀ ਕੁਛ?
ਨਹੀਂ ਸਰ, ਇੱਦਾਂ ਨਹੀਂ ਪਤਾ ਲੱਗਾ, ਸ਼ਾਇਦ ਟਰੈਲੀ ਸੀਗੀ ਕੋਈ, ਟਰੈਲੀ ਨੂੰ ਮਾਰ ਕੇ ਚਲੇ ਗਏ।
ਹਾਦਸੇ ਵਿੱਚ ਜ਼ਖਮੀ ਹੋਏ ਨੌਜਵਾਨ ਦੀ ਪਹਿਚਾਣ ਆਧਾਰ ਕਾਰਡ ਦੇ ਮੁਤਾਬਕ ਰਣਵੀਰ ਸਿੰਘ ਪੁੱਤਰ ਪਰਮਜੀਤ ਸਿੰਘ ਵਾਸੀ ਪਿੰਡ ਦੇਹਾਣਾ ਵਜੋਂ ਹੋਈ ਹੈ। ਇਸ ਮੌਕੇ ਸਿਵਲ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਜ਼ਖਮੀ ਨੌਜਵਾਨ ਦੀ ਹਾਲਤ ਕਾਫੀ ਨਾਜ਼ੁਕ ਸੀ, ਜਿਸ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਉਸ ਨੂੰ ਹਾਇਰ ਸੈਂਟਰ ਰੈਫਰ ਕੀਤਾ ਗਿਆ ਹੈ।
ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ ਜੀ?
ਇਹ ਕਰੀਬਨ ਅੱਜ 9 ਵਜੇ ਦੇ ਇੱਕ ਐਕਸੀਡੈਂਟ ਨਾਲ ਮਰੀਜ਼ ਲੈ ਕੇ ਆਏ ਆਮ ਲੋਕੀ। ਉਹਦੇ ਸਿਰ 'ਚ ਸੱਟ ਸੀ, ਹੈਡ ਇੰਜਰੀ ਹੈ ਤੇ ਸੀਰੀਅਸਨੈਸ ਨੂੰ ਦੇਖਦੇ ਹੋਏ ਹਾਇਰ ਸੈਂਟਰ ਰੈਫਰ ਕਰ ਦਿੱਤਾ ਗਿਆ।
ਫਗਵਾੜਾ ਨਜ਼ਦੀਕ ਪਿੰਡ ਪਾਂਸਟਾ ਵਿਖੇ ਕਿਸੇ ਅਣਪਛਾਤੇ ਵਾਹਨ ਵੱਲੋਂ ਮੋਟਰਸਾਈਕਲ ਸਵਾਰ ਇੱਕ ਨੌਜਵਾਨ ਨੂੰ ਟੱਕਰ ਮਾਰ ਕੇ ਫਰਾਰ ਹੋ ਜਾਣ ਦੀ ਸੂਚਨਾ ਮਿਲੀ ਹੈ। ਇਸ ਹਾਦਸੇ ਵਿੱਚ ਜਿੱਥੇ ਕਿ ਮੋਟਰਸਾਈਕਲ ਚਾਲਕ ਨੌਜਵਾਨ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ, ਉੱਥੇ ਹੀ ਪਿੰਡ ਸਾਨੀ ਦੇ ਰਹਿਣ ਵਾਲੇ ਰਜਿੰਦਰ ਕੁਮਾਰ ਨੇ ਦੱਸਿਆ ਕਿ ਕਿਸੇ ਅਣਪਛਾਤੇ ਵਾਹਨ ਵੱਲੋਂ ਟੱਕਰ ਮਾਰੇ ਜਾਣ ਕਾਰਨ ਨੌਜਵਾਨ ਬੁਰੀ ਤਰ੍ਹਾਂ ਨਾਲ ਜ਼ਖਮੀ ਹਾਲਤ ਵਿੱਚ ਪਿਆ ਸੀ, ਜਿਸ ਨੂੰ ਉਸਨੇ ਪਿੰਡ ਖਲਿਆਣ ਦੇ ਰਹਿਣ ਵਾਲੇ ਇੱਕ ਹੋਰ ਵਿਅਕਤੀ ਦੀ ਮਦਦ ਨਾਲ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ।
ਮੈਂ ਜੀ ਪਾਂਸਟੇ, ਮੈਂ ਰਾਵਲਪਿੰਡੀ ਪੰਪ 'ਤੇ ਲੱਗਾ ਹੋਇਆ ਜੀ ਮੈਨੇਜਰ, ਅਤੇ ਮੈਂ ਬਾਹਰ ਰੋਟੀ ਲੈਣ ਆਉਂਦਾ ਪਿਆ ਸੀਗਾ ਤਾਂ ਦੇਖਿਆ ਉੱਥੇ ਇਹ ਮੁੰਡਾ ਉੱਥੇ ਐਕਸੀਡੈਂਟ ਹੋਇਆ ਪਿਆ ਸੀਗਾ ਜੀ।
ਕਿੱਥੇ ਪਿਆ ਸੀ ਸਰ ਇਹ?
ਇਹ ਪਾਂਸਟਾ ਮੋੜ 'ਤੇ ਪਿਆ ਸੀਗਾ ਜੀ।
ਠੀਕ ਹੈ ਜੀ।
ਹਾਂਜੀ, ਜਦੋਂ ਅਸੀਂ ਦੇਖਿਆ ਤਾਂ ਜੀ ਕੋਈ ਖੂਨ ਕਾਫੀ ਵਹਿ ਰਿਹਾ ਸੀ ਅਤੇ ਅਸੀਂ ਚੱਕਿਆ। ਇੱਕ ਮੇਰੇ ਆਹ ਭਾਜੀ ਹੁਣੀ ਸੀਗੇ ਕਲਿਆਣ ਤੋਂ, ਇਹ ਵੀ ਨਾਲ ਆਏ ਅਤੇ ਇਹਨਾਂ ਨੇ ਚੱਕਿਆ ਆਪਣੀ ਗੱਡੀ। ਕੋਈ ਤਿਆਰ ਨਹੀਂ ਸੀ ਗੱਡੀ 'ਚ ਲੈ ਕੇ ਆਉਣ ਨੂੰ, ਫਿਰ ਗੱਡੀ ਵਿੱਚ ਲੈ ਕੇ ਆਏ ਇਹਨਾਂ ਨੂੰ ਆਏ ਤਾਂ ਇੱਥੇ ਸਰਕਾਰੀ ਹੋਸਪਿਟਲ ਲੈ ਕੇ ਆਏ ਜੀ। ਕੋਈ ਸਾਈਡ ਮਾਰ ਕੇ ਚਲਾ ਗਿਆ।
ਤੇ ਪਤਾ ਲੱਗਾ ਸਰ ਕੁਛ ਵੀ ਕਿਹੜੇ ਵਾਹੀਕਲ ਨਾਲ ਵੱਜੀ ਹੈ ਜੀ ਕੁਛ?
ਨਹੀਂ ਸਰ, ਇੱਦਾਂ ਨਹੀਂ ਪਤਾ ਲੱਗਾ, ਸ਼ਾਇਦ ਟਰੈਲੀ ਸੀਗੀ ਕੋਈ, ਟਰੈਲੀ ਨੂੰ ਮਾਰ ਕੇ ਚਲੇ ਗਏ।
ਹਾਦਸੇ ਵਿੱਚ ਜ਼ਖਮੀ ਹੋਏ ਨੌਜਵਾਨ ਦੀ ਪਹਿਚਾਣ ਆਧਾਰ ਕਾਰਡ ਦੇ ਮੁਤਾਬਕ ਰਣਵੀਰ ਸਿੰਘ ਪੁੱਤਰ ਪਰਮਜੀਤ ਸਿੰਘ ਵਾਸੀ ਪਿੰਡ ਦੇਹਾਣਾ ਵਜੋਂ ਹੋਈ ਹੈ। ਇਸ ਮੌਕੇ ਸਿਵਲ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਜ਼ਖਮੀ ਨੌਜਵਾਨ ਦੀ ਹਾਲਤ ਕਾਫੀ ਨਾਜ਼ੁਕ ਸੀ, ਜਿਸ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਉਸ ਨੂੰ ਹਾਇਰ ਸੈਂਟਰ ਰੈਫਰ ਕੀਤਾ ਗਿਆ ਹੈ।
ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ ਜੀ?
ਇਹ ਕਰੀਬਨ ਅੱਜ 9 ਵਜੇ ਦੇ ਇੱਕ ਐਕਸੀਡੈਂਟ ਨਾਲ ਮਰੀਜ਼ ਲੈ ਕੇ ਆਏ ਆਮ ਲੋਕੀ। ਉਹਦੇ ਸਿਰ 'ਚ ਸੱਟ ਸੀ, ਹੈਡ ਇੰਜਰੀ ਹੈ ਤੇ ਸੀਰੀਅਸਨੈਸ ਨੂੰ ਦੇਖਦੇ ਹੋਏ ਹਾਇਰ ਸੈਂਟਰ ਰੈਫਰ ਕਰ ਦਿੱਤਾ ਗਿਆ।